ਦੇਖਿਆ ਹੋਊ, ਸਾਡੇ ਲੋਕ ਗੀਤਾਂ ਦੇ ਵਿੱਚ, ਸਾਡੇ ਸੱਭਿਆਚਾਰਕ ਗੀਤਾਂ ਦੇ ਵਿੱਚ ਇੱਕ ਹੀਰ ਵਰਗੀਆਂ ਲੜਕੀਆਂ ਦਾ ਜ਼ਿਕਰ ਆਉਂਦਾ ਹੈ, ਹੀਰ ਦਾ ਜ਼ਿਕਰ ਆਉਂਦਾ ਹੈ। ਹੀਰ ਨੂੰ ਭਰ ਜਵਾਨੀ 'ਚ ਰਾਂਝੇ ਦੀ ਆਦਤ ਪੈ ਗਈ। ਜੋਬਨ ਰੁੱਤ ਸੀ ਹਲੇ, ਜਵਾਨੀ ਹਲੇ ਸਾਰੀ ਜ਼ਿੰਦਗੀ ਦਾ ਆਨੰਦ ਮਾਣਨਾ ਸੀ, ਆਦਤ ਪੈ ਗਈ ਮੱਝਾਂ ਦੇ ਪਾਲੀ ਦੀ, ਰਾਂਝੇ ਦੀ। ਉਹ ਮੱਝਾਂ ਦਾ ਪਾਲੀ, ਇਹ ਚੌਧਰੀਆਂ ਦੀ ਕੁੜੀ, ਕੋਈ ਮੇਲ ਸੀ? ਪਰ ਆਦਤ ਪੈ ਗਈ। ਆਦਤ ਤੋਂ ਮਜਬੂਰ ਹੋ ਕੇ ਮਾਪਿਆਂ ਨੇ ਨਾਲੇ ਕਿਤੇ ਹੋਰ ਵਿਆਹਤੀ ਸੀ, ਪਰ ਫੇਰ ਵੀ ਰਾਂਝੇ ਦਾ ਖਿਆਲ ਨਹੀਂ ਛੱਡ ਸਕੀ। ਅੰਤ ਮਰਨਾ ਪਿਆ, ਜਵਾਨੀ ਪਹਿਰੀ ਮਰਨਾ ਪਿਆ ਅਖੀਰ ਦੇ ਵਿੱਚ। ਤੇ ਸੋਹਣੀ ਵਰਗੀਆਂ ਕੁੜੀਆਂ, ਸੋਹਣੀ ਕਹਿੰਦੇ ਮਹੀਵਾਲ ਨੂੰ ਮਿਲਣ ਵਾਸਤੇ ਕੱਚੇ ਘੜੇ ਤੇ ਚੜ੍ਹਾ ਕਰਕੇ ਜਾਂਦੀ, ਚੜ੍ਹਾ ਨੂੰ ਪਾਰ ਕਰਕੇ ਕੱਚੇ ਘੜੇ ਤੇ, ਨਾ ਪੱਕੇ ਤੇ ਜਾਂਦੀ, ਪਹਿਲਾਂ ਘੜੇ ਤੇ ਚੜ੍ਹਾ ਪਾਰ ਕਰਕੇ ਜਾਂਦੀ, ਪੱਕੇ ਘੜੇ ਤੇ ਘੜਾ ਮੁੱਧਾ ਕਰਕੇ। ਆਦਤ ਪੈ ਗਈ ਮਹੀਵਾਲ ਕੋਲੇ ਜਾਣ ਦੀ। ਜਿੱਦੇ ਮਰੀ ਹੈ ਨਾ, ਜਿਹਦੇ ਆਖਰੀ ਦਿਨ ਗਈ ਹੈ, ਉਹਦੇ ਨਾਲੇ ਪਤਾ ਲੱਗ ਗਿਆ ਸੀ ਟਣਕਾ ਕੇ ਵੀ ਇਹ ਘੜਾ ਕੱਚਾ ਹੈ, ਇਹਨੇ ਪਾਰ ਨਹੀਂ ਲਾਉਣਾ। ਪਰ ਆਦਤ ਕਸੂਤੀ ਪਈ ਹੋਈ ਸੀਗੀ ਜਾਣ ਦੀ, ਆਦਤ ਤੋਂ ਮਜਬੂਰ ਹੋਈ ਕੱਚੇ ਘੜੇ ਤੇ ਠਿੱਲ ਪਈ। ਤੁਹਾਨੂੰ ਪਤਾ ਕੀ ਹਾਸ਼ਰ ਹੋਇਆ, ਜੋਬਨ ਰੁੱਤੇ ਮਰਨਾ ਪਿਆ। ਮਾੜੀਆਂ ਆਦਤਾਂ ਤੋਂ ਬਚ ਕੇ ਰਹੋ। ਲੈ ਲੇਖਕ ਦੀ ਕਲਮ ਨੇ ਜਿਵੇਂ ਆਦਤਾਂ ਦੀ ਬਾਬਤ ਗੱਲਾਂ ਬਾਤਾਂ ਲਿਖੀਆਂ, ਹੋਰ ਸਾਰੀਆਂ ਗੱਲਾਂ ਵਿੱਚ ਕੰਮ ਦੀਆਂ ਆਉਣਗੀਆਂ। ਦੱਸ ਬਾਬਾ ਜੀ।
ਬੱਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ, ਉਹ ਮਾੜੀਆਂ ਨਾ ਪਾਲੀਂ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਗਿੱਝ ਜੇ ਹੰਢਾਉਣ ਜਿਹੜਾ ਓਪਰੀਆਂ ਸੇਜਾਂ, ਸਾਧ ਬਣ ਕੇ ਵੀ ਚੰਦ ਰਹਿੰਦਾ ਝਾੜਦਾ।
ਓ ਨਸ਼ੇ ਤੇ ਸਰੀਰ ਜਿਹਦਾ ਲੱਗ ਜਾਵੇ ਕੇਰਾਂ, ਫੇਰ ਨਸ਼ੇ ਤੋਂ ਬਗੈਰ ਕਿੱਥੇ ਸਾਰਦਾ।
ਗਿੱਝ ਜੇ ਹੰਢਾਉਣ ਜਿਹੜਾ ਓਪਰੀਆਂ ਸੇਜਾਂ, ਸਾਧ ਬਣ ਕੇ ਵੀ ਚੰਦ ਰਹਿੰਦਾ ਝਾੜਦਾ।
ਓ ਨਸ਼ੇ ਤੇ ਸਰੀਰ ਜਿਹਦਾ ਲੱਗ ਜਾਵੇ ਕੇਰਾਂ, ਫੇਰ ਨਸ਼ੇ ਤੋਂ ਬਗੈਰ ਕਿੱਥੇ ਸਾਰਦਾ।
ਉਹ ਲੋਕੋ ਦੇਖੇ ਨੇ ਸ਼ਰਾਬ ਪੀਂਦੇ ਵੈਦ ਮੈਂ, ਦੇਖੇ ਨੇ ਸ਼ਰਾਬ ਪੀਂਦੇ ਵੈਦ ਵੀ, ਉਹ ਬਹਿ ਕੇ ਵਿੱਚ ਯਾਰਾਂ ਦੀਆਂ ਟਾਹਣੀਆਂ।
ਓ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ, ਓ ਮਾੜੀਆਂ ਨਾ ਪਾਲੀਂ ਪੁੱਤ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਉਹ ਲੱਗਦੇ ਸਵਾਦ ਸਦਾ ਚੋਰੀ ਵਾਲੇ ਲੱਡੂ, ਪਰ ਬੜੇ ਮਹਿੰਗੇ ਪੈਂਦੇ ਮੁਟਿਆਰ ਨੂੰ।
ਓ ਨਾਲੇ ਤਾਂ ਗਵਾ ਕੇ ਬਹਿ ਜੇ ਇੱਜ਼ਤਾਂ ਦਾ ਗਹਿਣਾ, ਨਾਲੇ ਰੋਲ ਦਿੰਦੀ, ਓ ਮੈਂ ਕਿਹਾ ਰੋਲ ਦਿੰਦੀ ਸਾਰੇ ਪਰਿਵਾਰ ਨੂੰ।
ਉਹ ਤਾਂ ਫੇਰ ਵੀ ਨਾ ਪੈਰ ਪਿੱਛੇ ਮੋੜਦੀ, ਉਹ ਚੱਕ ਲਓ ਬੇਸ਼ੱਕ ਬੰਦੇ ਖਾਣੀਆਂ।
ਓ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਾਹਨੂੰ ਸੱਚੀਆਂ ਸਿਆਣੀਆਂ, ਓ ਮਾੜੀਆਂ ਨਾ ਪਾਲੀਂ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਉਹ ਮਾਪਿਆਂ ਨੇ ਸੈਦੇ ਨਾਲ ਤੋਰ ਦਿੱਤੀ ਹੀਰ, ਪਰ ਰਾਂਝੇ ਦਾ ਖਿਆਲ ਸਕੀ ਛੱਡ ਨਾ।
ਓ ਸੋਹਣੀ ਵੀ ਵਿਆਹਤੀ ਜਦੋਂ ਹੋਰ ਮੁੰਡੇ ਨਾਲ, ਪਰ ਸੱਜਣਾ ਨੂੰ ਸਕੀ ਦਿਲੋਂ ਕੱਢ ਨਾ।
ਹਾਏ ਜੋਬਨ ਦੀ ਰੁੱਤੇ ਭਾਣਾ ਬੀਤਿਆ, ਉਹ ਜੋਬਨ ਦੀ ਰੁੱਤੇ ਭਾਣਾ ਬੀਤਿਆ, ਉਹ ਮਰੀਆਂ ਸੀ ਦੋਵੇਂ ਮਰ ਜਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ। ਹੋ ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਉਹ ਮਾਰ ਮਾਰ ਛਾਲਾਂ ਕਦੇ ਟੱਪਦਾ ਸੀ ਕੋਠੇ, ਹੁਣ ਰਹਿੰਦਾ ਏ ਜੀ, ਹੁਣ ਰਹਿੰਦਾ ਏ ਦਰਦ ਵਿੱਚ ਜੋੜਾਂ ਦੇ।
ਆਓ ਹੱਥ ਵਿੱਚ ਠੂਠਾ ਦੇਖੇ ਦਰ ਦਰ ਮੰਗਦੇ ਮਮਾਲਕ ਜੋ ਹੁੰਦੇ ਸੀ ਕਰੋੜਾਂ ਦੇ।
ਫੇਰ ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਹੋ ਜਾਂਦੀਆਂ ਉਲਝ ਜਦੋਂ ਤਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ। ਹੋ ਮਾੜੀਆਂ ਨਾ ਪਾਲੀ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਉਹ ਸੱਪਾਂ ਨੂੰ ਬੁਲਾ ਲੋ ਭਾਵੇਂ ਝੋਲੀਆਂ 'ਚ ਦੁੱਧ, ਡੰਗ ਮਾਰਨਾ, ਉਹ ਡੰਗ ਮਾਰਨਾ ਤੋਂ ਆਉਂਦੇ ਕਦੇ ਬਾਜ਼ ਨਾ।
ਹੋ ਆਦਤ ਇੱਕ ਸੁੱਤੀ ਜੀ ਨੂੰ ਚੁਗਲੀ ਦੀ ਪੈ ਜਾਏ, ਤੂੰ ਢਿੱਡ ਚ ਲੁਕੋਇਆ ਜਾਂਦਾ ਰਾਜ਼ ਨਾ।
ਉਹ ਉਹਨੂੰ ਭੇਤ ਨੂੰ ਲੁਕਾਉਣਾ ਮਨਜ਼ੂਰ ਨਾ, ਉਹ ਜੁੱਤੀਆਂ ਬੇਸ਼ੱਕ ਪੈਣ ਖਾਣੀਆਂ।
ਹਾਂ, ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ।
ਉਹ ਬੁੱਢਿਆਂ ਤੋਂ ਪੁੱਛੋ ਕਦੇ ਹੁੰਦਾ ਕੀ ਬੁਢੇਪਾ, ਇਹਨੂੰ ਅੱਲ੍ਹੜ ਜਵਾਨੀ ਟਿੱਚ ਜਾਣਦੀ।
ਹੋ ਕਾਹਦੀ ਉਹ ਔਰਤ ਜੋ ਪਤੀ ਦੇ ਜਿਉਂਦੇ ਨਿੱਘ ਯਾਰ ਦੀ ਬੁੱਕਲ ਵਾਲਾ ਮਾਣਦੀ।
ਉਹ ਉਹਨਾਂ ਔਰਤਾਂ ਦੇ ਰਹਿੰਦੇ ਝੰਡੇ ਝੂਲਦੇ, ਜਿਨ੍ਹਾਂ ਜ਼ੁਲਮ ਦੇ ਅੱਗੇ ਹਿੱਕਾਂ ਤਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ।
ਉਹ ਬੱਚੇ ਨੂੰ ਹਟਾਓ ਜਦੋਂ ਕਰੇ ਪੁੱਠੇ ਕੰਮ, ਉਹ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲਓ ਸ਼ਮਲਿਆ ਕੰਮ ਨਾ ਲਿਹਾਜ਼ ਤੋਂ।
ਹੋ ਅੱਲੜ ਜਵਾਨੀ ਤਾਈ ਕਹਿੰਦੇ ਰਹੋ ਬੇਟਾ ਸਦਾ ਦੂਰ ਰਹੀਂ, ਹੋ ਮੈਂ ਕਾ ਦੂਰ ਰਹੀ ਸੰਗ ਤੇ ਖਰਾਬ ਤੋਂ।
ਉਹ ਜਿੱਧਰ ਲਗਾ ਲੋ ਲੱਗ ਜਾਂਦੀਆਂ, ਉਹ ਜਿੱਧਰ ਲਗਾ ਲੋ ਲੱਗ ਜਾਂਦੀਆਂ, ਉਹ ਅਣਭੁਣ ਉਮਰਾਂ ਨਿਆਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂ ਸੱਚੀਆਂ ਸਿਆਣੀਆਂ। ਹੋ ਮਾੜੀਆਂ ਨਾ ਬੋਲ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਹਾਂ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ। ਤੁਸੀਂ ਪਿਆਰ ਸਤਿਕਾਰ ਬਹੁਤ ਦੇ ਰਹੇ ਹੋ ਤੇ ਮੈਨੂੰ ਪਤਾ ਹੈ ਆਪਣਾ, ਮੈਂ ਕਹਿੰਦਾ ਤੁਹਾਡੇ 'ਚ ਲੱਗ ਜਾਓ ਇੱਕ ਬੰਦਾ ਯਾਰ, ਹੈ ਬਾਈ ਹਰਪ੍ਰੀਤ ਬਾਈ, ਚਮਕੌਰ ਬਾਈ, ਐਂ ਕਰੋ, ਦੇਖ ਲਓ ਜੇ ਹੋ ਸਕਦਾ ਹੈ ਵੀ ਕਾਪੀ ਲੈ ਕੇ ਨਾ ਵਿੱਚੇ ਹੋ ਜਾਓ, ਕਿਉਂਕਿ ਐਂ ਉੱਠ ਕੇ ਆਉਣਾ ਮੁਸ਼ਕਲ ਜਿਹਾ ਲੱਗਦਾ ਵਿੱਚੋਂ, ਤੇ ਦੇਖ ਕੇ ਜਾ, ਕਿਉਂਕਿ ਸਾਡੇ ਵਾਲੇ ਨੇ ਫਿਰ ਬੋਲਣੇ ਵੀ ਹੁੰਦੇ ਨੇ, ਦੇਖ ਲਓ, ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਹਾਂ, ਬਿੰਦਰ ਬਿੰਦਰ ਗੰਗਾ ਵਾਲੇ ਨੂੰ ਮਿਸ਼ਰਾ ਡੀਕਦਾ ਹੈ।
ਬਾਈ ਗੰਗਾ ਵਾਲਿਆ ਮਿਸਰੇ ਨੂੰ ਲੈ ਜਾ, ਬਾਬੇ ਦਾ ਮੇਲਾ ਹੈ। ਹਾਂ ਬਾਈ ਬਹਿ ਜਾ ਬਾਈ, ਤੈਨੂੰ ਉਡੀਕਦਾ ਜਿੱਥੇ ਤੱਕ ਆਵਾਜ਼ ਜਾਂਦੀ ਹੈ ਸਪੀਕਰ ਦੀ, ਆ ਕੇ ਮਿਸ਼ਰੇ ਨਾਲ ਭਾਈ ਸੰਪਰਕ ਕਰੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਹਾਂ ਹਾਂ ਕੋਈ ਨਹੀਂ ਕੋਈ ਨਹੀਂ, ਧੰਨਵਾਦ। ਤੇ ਬਸ ਆ ਆ ਬੰਦਾ ਇਹਨਾਂ ਵਾਲਾ ਆਉਂਦਾ ਹੈ ਬਾਈ ਉਹਨਾਂ ਦਾ ਅੱਜ ਪ੍ਰਬੰਧਕ ਕਮੇਟੀ। ਓਏ ਇਹ ਸਾਡੇ ਵਾਲਿਆ ਤੂੰ ਮੁੜਿਆ, ਤੈਨੂੰ ਏਰੀਏ ਦਾ ਭੇਤ ਨਹੀਂ ਹੈ, ਤੈਨੂੰ ਏਰੀਏ ਦਾ ਭੇਤ ਨਹੀਂ, ਕੋਈ ਨਹੀਂ, ਇਹ ਸਾਂਭ ਲੈਣਗੇ ਆਪੇ, ਕੋਈ ਨਹੀਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਲਓ ਹੁਣ ਮੇਰਾ ਖਿਆਲ ਹੈ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰੀ ਸ਼ੁਰੂ ਦੇ ਵਿੱਚ, ਮੈਂ ਉਰੋਂ ਇਹ ਗੱਲਾਂ ਕਰਨੀਆਂ ਕਹਿ ਲਓ ਸਟਾਰਟ ਕੀਤੀਆਂ ਨਥਾਣੇ ਤੋਂ, ਤੇ ਤੁਹਾਡਾ ਧੰਨਵਾਦ, ਸਾਰੀ ਜ਼ਿੰਦਗੀ ਕਰਜ਼ਦਾਰ ਰਹੂੰਗਾ, ਤੁਸੀਂ ਮੈਨੂੰ ਸਟੇਜ ਤੇ ਖੜਨ ਜੋਗਾ ਕੀਤਾ। ਤੇ ਆਪਾਂ ਸੁੱਚਾ ਸਿੰਘ ਸੂਰਮਾ ਤੁਸੀਂ ਪਹਿਲਾਂ ਸੁਣਿਆ ਸਾਤੋਂ, ਸੁੱਚਾ ਸਿੰਘ ਸੂਰਮਾ ਤੁਹਾਨੂੰ ਪਤਾ ਤੁਹਾਡੇ ਨੇੜੇ ਹੈ, ਸਾਡੇ ਸਾਡੇ ਤੋਂ ਵੀ ਨੇੜੇ ਹੈ। ਹੈਂ ਕਿਹੜਾ ਲਾਈਏ? ਮੈਂ ਕਹਿੰਦਾ ਜਿਹੜਾ ਮਰਜ਼ੀ ਸੁਣ ਲਈ, ਚਾਹੇ ਕਾਲੇ ਤੇ ਸੁਣ ਲਈ, ਆਪਾਂ ਲਾਵਾਂਗੇ। ਪਰ ਆਹਾ ਜੇ ਇਹ ਐ ਲਾ ਲਓ, ਵੈਸੇ ਤਾਂ ਤੁਸੀਂ ਹੁਕਮ ਕਰੋ, ਸਾਨੂੰ ਤਾਂ ਜੋ ਤੁਸੀਂ ਕਹੋ ਅਸੀਂ ਸੁਣਾਈ ਜਾਵਾਂਗੇ, ਅਸੀਂ ਹੁਣ ਤੁਹਾਡੇ ਅੱਜ ਕੋਈ ਗੱਲ ਨਹੀਂ। ਤੇ ਪਰ ਆਹ ਕਵਿਤਾ ਜਿਹੜੀ ਇਹ ਸੁੱਚੇ ਸੂਰਮੇ ਦਾ ਉਹ ਅਣਸੁਣਿਆ ਤੇ ਅਣਕਿਹਾ ਕਿੱਸਾ ਹੈ, ਜਿਹੜਾ ਕਵੀਸ਼ਰਾਂ ਨੇ, ਢਾਡੀਆਂ ਨੇ, ਫਿਲਮ ਵਾਲਿਆਂ ਨੇ ਵੀ ਐਂ ਕਹਿ ਲਓ ਅਣਗੌਲਿਆ ਕਰਿਆ ਹੋਇਆ ਸੀ ਹਲੇ ਤੱਕ। ਇਹ ਕੀ ਹੈ? ਸੁੱਚਾ ਸਿੰਘ ਸੂਰਮਾ ਤੁਹਾਨੂੰ ਪਤਾ ਤੁਹਾਡੇ ਨੇੜੇ ਸੀ ਇੱਥੇ, ਜਦੋਂ ਆਪਾਂ ਮਾਨਸਾ ਮਾਨਸਾ ਕੋਲੇ, ਭੀਖੀ ਕੋਲੇ, ਭੀਖੀ ਕਸਬੇ ਦੇ ਨਾਲ ਪਿੰਡ ਹੈ ਸਭਾਓ, ਸਾਰਿਆਂ ਨੂੰ ਪਤਾ ਸੁੱਚਾ ਸਿੰਘ ਸੂਰਮੇ ਦਾ, ਭਲਵਾਨ ਸੀ ਤੇ ਫੌਜ ਦੇ ਵਿੱਚ ਭਰਤੀ ਕਰਾਤਾ ਘੁੱਕਰ ਉਹਨਾਂ ਨੇ ਕਹਿ ਕੇ, ਜਦੋਂ ਕਿਉਂਕਿ ਉਹਨਾਂ ਨੇ ਬੀਰੋ ਦੇ ਨਾਲ, ਜਦੋਂ ਬੀਰੋ ਨਰੈਣੇ ਦੇ ਘਰ ਵਿਆਹ ਕੇ ਆ ਗਈ, ਸੁੱਚੇ ਸੂਰਮੇ ਦੀ ਵੱਡੀ ਭਰਜਾਈ, ਉਹਦੇ ਨਾਲ ਅੱਖ ਮੈਲੀ ਹੋਣ ਲੱਗੀ, ਸੁੱਚਾ ਸਿੰਘ ਸੂਰਮੇ ਨੂੰ ਫੌਜ 'ਚ ਭਰਤੀ ਕਰਵਾਤਾ। ਸੁੱਚਾ ਸਿੰਘ ਸੂਰਮਾ ਫੌਜ ਦੇ ਵਿੱਚ ਚਲਿਆ ਗਿਆ ਤੇ ਘੁੱਕਰ ਨੇ ਤੇ ਬੀਰੋ ਨੇ ਪਿੰਡ ਅੱਤ ਚੱਕ ਲਈ, ਘੁੱਕਰ ਨੇ ਤੇ ਬੀਰੋ ਨੇ। ਤੇ ਜਦੋਂ ਪਿੰਡ ਅੱਤ ਚੱਕ ਲਈ, ਨਰੈਣੇ ਨੇ ਚਿੱਠੀ ਪਾਤੀ ਵੀ ਭਰਾਵਾ ਆਪਣੇ ਘਰੇ ਆਹ ਕੁਝ ਹੋ ਗਿਆ। ਸੁੱਚਾ ਸਿੰਘ ਸੂਰਮਾ ਆਪਦੇ ਭਰਾ ਦੀ ਪੜ੍ਹ ਕੇ ਚਿੱਠੀ ਫੌਜ ਕਟਾ ਕੇ ਨੌ ਨੌ ਫੌਜ ਦੇ ਵਿੱਚੋਂ ਕਟਵਾ ਕੇ ਨੌ ਆਪਣੇ ਘਰੇ ਆ ਗਿਆ। ਘਰੇ ਆ ਕੇ ਤੁਹਾਨੂੰ ਇੱਥੇ ਤੱਕ ਪਤਾ ਹੋਊ ਵੀ ਸੁੱਚਾ ਸਿੰਘ ਸੂਰਮੇ ਨੇ ਘੁੱਕਰ ਨੂੰ ਤੇ ਬੀਰੋ ਨੂੰ ਪਹਿਲਾਂ ਸਮਝਾਇਆ, ਜਦੋਂ ਨਾ ਸਮਝੇ ਸੁੱਚੇ ਨੇ ਘੁੱਕਰ ਨੂੰ ਤੇ ਬੀਰੋ ਨੂੰ ਪਿੰਡ ਦੇ ਵਿੱਚ ਕੋਈ ਕਹਿੰਦਾ ਗਾਉਣ ਲੱਗਿਆ ਹੋਇਆ ਸੀਗਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਘੁੱਕਰ ਨੂੰ ਘੁੱਕਰ ਨੂੰ ਬੀਰੋ ਨੂੰ ਤੇ ਕਹਾਣੀ ਵਾਲੇ ਪਹਿਲਾਂ ਕਹਿੰਦੇ ਆ ਵੀ ਭਾਗ ਨੂੰ ਵੀ, ਤਿੰਨਾਂ ਨੂੰ ਮਾਰਤਾ ਜਿੱਦੇ ਗਾਉਣ ਲੱਗਿਆ ਸੀ ਪਿੰਡ। ਤੇ ਸਾਨੂੰ ਸੁਣਨ ਦੇ ਵਿੱਚ, ਪੜ੍ਹਨ ਦੇ ਵਿੱਚ ਇਹ ਵੀ ਆਇਆ ਵੀ ਅੰਗਰੇਜ਼ ਸਰਕਾਰ ਨੇ ਸੁੱਚਾ ਸਿੰਘ ਸੂਰਮੇ ਨੂੰ ਤਿੰਨ ਖੂਨ ਮਾਫ ਕਰਕੇ ਤੋਰਿਆ ਸੀ, ਕਿਉਂਕਿ ਉਹਨੇ ਅੰਗਰੇਜ਼ ਦੇ ਬੱਚੇ ਬਚਾਏ ਸੀ, ਅੱਗ ਦੇ ਵਿੱਚੋਂ ਬਚਾਏ ਸੀ ਬੱਚੇ, ਤਿੰਨ ਖੂਨ ਮਾਫ ਕਰਕੇ ਤੋਰਿਆ ਸੀ ਉਹਨੇ। ਘੁੱਕਰ, ਬੀਰੋ ਤੇ ਭਾਗ ਤਿੰਨ ਮਾਰਤੇ ਕਹਿੰਦੇ। ਉਹਦੇ ਨਾਲ ਸੁੱਚਾ ਸਿੰਘ ਸੂਰਮੇ ਦੀ ਜ਼ਿੰਦਗੀ ਨੂੰ ਕੋਈ ਫਰਕ ਨਹੀਂ ਪਿਆ, ਉਹ ਪਿੰਡ ਰਹਿਣ ਲੱਗ ਗਿਆ। ਉਦੋਂ ਬਾਅਦ ਬੋਹੇ ਬੁਢਲਾਡੇ ਚੱਲਦਾ ਸੀ ਬੁੱਚੜਖਾਨਾ। ਜਦੋਂ ਬੁੱਚੜਖਾਨਾ ਚੱਲਦਾ ਸੀ, ਲੋਕਾਂ ਨੇ, ਏਰੀਏ ਦੇ ਲੋਕਾਂ ਨੇ, ਕਿਉਂਕਿ ਸਾਡੇ ਵਾਲੇ ਜੇ ਆਪਾਂ ਕਹੀਏ ਸਾਡਾ ਜਿਹੜੀ ਗਊ ਹੈ ਉਹ ਧਾਰ ਧਰਮ ਦੇ ਨਾਲ ਵੀ ਜੁੜੀ ਹੋਈ ਹੈ। ਸਾਡੇ ਹਿੰਦੂ ਭਰਾ ਗਊ ਨੂੰ ਮਾਤਾ ਸਮਾਨ ਸਮਝਦੇ ਆ। ਡੇਰਿਆਂ ਵਾਲੇ, ਹੋਰ ਸਾਧ ਸੰਤ, ਗਊਸ਼ਾਲਾ ਵਾਲੇ, ਉਹ ਦੇਖਦੇ ਹੁੰਦੇ ਵੀ ਹੁਣ ਬੁੱਚੜਾਂ ਤੋਂ ਖਹਿੜਾ ਕਿਵੇਂ ਛਡਾਈਏ। ਜਿਹੜੇ ਬੁੱਚੜ ਗਊਆਂ ਵੱਢਦੇ ਸੀ ਉਹਨਾਂ ਨੂੰ ਵੀ ਉਸ ਵੇਲੇ ਅੰਗਰੇਜ਼ ਸਰਕਾਰ ਦੀ ਸ਼ਹਿ ਸੀ। ਅੰਗਰੇਜ਼ ਤਾਂ ਅੱਜ ਵੀ ਮਾਸ ਮੀਟ ਇਹ ਖਾਂਦੇ ਨੇ। ਜਦੋਂ ਬੁੱਚੜਖਾਨਾ ਖੁੱਲ ਗਿਆ, ਹੋਰ ਕਿਸੇ ਦੇ ਵਿੱਚ ਆਪਦੇ 'ਚ ਤਾਂ ਹਿੰਮਤ ਨਾ ਪਈ, ਆਪਦੇ 'ਚ ਹਿੰਮਤ ਨਾ ਪਈ। ਉਹਨਾਂ ਨੇ ਸੁੱਚਾ ਸਿੰਘ ਸੂਰਮੇ ਨੂੰ ਆ ਕੇ ਫਰਿਆਦ ਕੀਤੀ। ਜਦੋਂ ਸੁੱਚਾ ਸਿੰਘ ਸੂਰਮੇ ਨੂੰ ਆ ਕੇ ਫਰਿਆਦ ਕੀਤੀ, ਹੁਣ ਜਿਹੜਾ ਅਣਖੀ ਬੰਦਾ ਹੈ ਉਹ ਬੰਦਾ ਵੀ ਅਣਖੀ ਕਾਹਦਾ ਜੇ ਗਊ ਗਰੀਬ ਦੀ ਰੱਖਿਆ ਨਾ ਕਰੇ। ਸੁੱਚਾ ਸਿੰਘ ਸੂਰਮੇ ਨੇ ਜਾ ਕੇ ਬੁੱਚੜ ਮਾਰਤੇ, ਬੁੱਚੜ ਮਾਰਤੇ, ਪੰਜ ਬੁੱਚੜ, ਇੱਕ ਅਹਿਮਦ, ਛੇ ਕਤਲ ਇਹ ਕਰਤੇ। ਤੁਹਾਨੂੰ ਇੱਥੇ ਤੱਕ ਜਿਹੜੀ ਬੁੱਚੜਖਾਨਾ ਤੋੜਨ ਤੱਕ ਜਿਹੜੀਆਂ ਗਊਆਂ ਛਡਵਾਈਆਂ, ਇਹਦੇ ਤੱਕ ਬਹੁਤ ਢਾਡੀ ਕਵੀਸ਼ਰਾਂ ਨੇ ਇਹ ਤੋਂ ਪਹਿਲਾਂ ਸੁਣਾਇਆ ਹੋਊਗਾ। ਜਿਹੜੇ ਬੁੱਚੜ ਮਾਰੇ, ਤਿੰਨ ਖੂਨ ਤਾਂ ਪਹਿਲਾਂ ਮਾਫ ਸੀਗੇ, ਜਦੋਂ ਛੇ ਹੋਰ ਹੋ ਗਏ, ਸੁੱਚਾ ਸਿੰਘ ਸੂਰਮਾ ਭਗੌੜਾ ਹੋ ਗਿਆ। ਸੁੱਚਾ ਸਿੰਘ ਸੂਰਮਾ ਭਗੌੜਾ ਹੋ ਗਿਆ, ਪੁਲਿਸ ਨੇ ਫੜ ਲਿਆ। ਚਲੋ ਜਿਹਨੇ ਫੜਾਇਆ, ਜਦੋਂ ਪੁਲਿਸ ਨੇ ਦੁਬਾਰੇ ਫੜ ਲਿਆ, ਕੋਰਟ ਕਚਹਿਰੀ ਦੇ ਵਿੱਚ ਕੇਸ ਚੱਲੇ, ਲੋਕਾਂ ਦੇ ਵਿੱਚ ਸੁੱਚਾ ਸਿੰਘ ਸੂਰਮੇ ਪ੍ਰਤੀ ਇੱਕ ਲੋਕ ਲਹਿਰ ਬਣ ਗਈ ਵੀ ਯਾਰ ਬੰਦਾ ਚੰਗਾ ਸੀ, ਇਹਨੇ ਮਾੜਾ ਕੰਮ ਕੀ ਕਰਿਆ, ਪਹਿਲੇ ਖੂਨ ਇਹਨੂੰ ਮਾਫ ਸੀਗੇ। ਅਪੀਲਾਂ ਦੇ ਕਰ ਕਰਕੇ ਲੋਕਾਂ ਨੇ ਐਪਲੀਕੇਸ਼ਨਾਂ ਦੇ ਦੇ ਕੇ ਇੱਕ ਲੋਕ ਲਹਿਰ ਖੜੀ ਕਰ ਲਈ ਸੁੱਚਾ ਸਿੰਘ ਸੂਰਮੇ ਦੇ ਹੱਕ 'ਚ। ਨੇੜੇ ਤੇੜੇ ਦੇ ਪਿੰਡਾਂ ਦੇ ਗਊਸ਼ਾਲਾ ਵਾਲੇ, ਡੇਰਿਆਂ ਵਾਲੇ, ਸਾਧ ਸੰਤ ਜਦੋਂ ਸੁੱਚਾ ਸਿੰਘ ਸੂਰਮੇ ਦੀ ਪੇਸ਼ੀ ਪਿਆ ਕਰੇ ਨਾ, ਐ ਜਿਵੇਂ ਅੱਜ ਆਪਣੇ ਇਕੱਠ ਹੈ ਉਰੇ ਨਥਾਣੇ, ਐ ਲੋਕ ਇਕੱਠੇ ਹੋ ਕੇ ਵਗ ਜਾ ਕਰਨ। ਸੁੱਚਾ ਸਿੰਘ ਸੂਰਮੇ ਦੇ ਕੇਸ ਬਾਬਤ ਅੰਗਰੇਜ਼ ਸਰਕਾਰ ਦੀ ਅਦਾਲਤ ਨੂੰ ਲੋਕਾਂ ਦੇ ਪਿਆਰ ਸਾਹਮਣੇ ਝੁਕਣਾ ਪਿਆ। ਜਦੋਂ ਲੋਕਾਂ ਦੇ ਪਿਆਰ ਸਾਹਮਣੇ ਝੁਕਣਾ ਪਿਆ, ਅਦਾਲਤ ਨੇ ਇਹ ਫੈਸਲਾ ਕਰਤਾ ਉਸ ਸਮੇਂ ਦੇ ਜੱਜ ਨੇ ਵੀ ਸੁੱਚਾ ਸਿੰਘ ਤੈਨੂੰ ਨੇਕ ਚੱਲਣੀ ਜ਼ਮਾਨਤ ਤੇ ਅਸੀਂ ਛੱਡਣ ਲੱਗੇ ਹਾਂ, ਤੈਨੂੰ ਅੱਜ ਤੋਂ ਬਾਅਦ ਤੂੰ ਆਪਣੇ ਪਿੰਡ ਰਹਿ ਸਕਦਾ ਹੈ, ਤੈਂ ਬਿਨਾਂ ਥਾਣੇ 'ਚ ਦੱਸਿਓ ਕਿਤੇ ਬਾਹਰ ਨਹੀਂ ਜਾਣਾ, ਤੈਂ ਹਫ਼ਤੇ ਬਾਅਦ ਜਾਂ ਦਸ ਦਿਨਾਂ ਬਾਅਦ ਥਾਣੇ ਆ ਕੇ ਹਾਜ਼ਰੀ ਲਵਾ ਕੇ ਜਾਣੀ ਹੈ। ਸੁੱਚਾ ਸਿੰਘ ਸੂਰਮਾ ਰਹਿਣ ਲੱਗ ਗਿਆ ਆਪਦੇ ਪਿੰਡ ਆ ਕੇ, ਨੇਕ ਚੱਲਣੀ ਜ਼ਮਾਨਤ ਤੇ ਛੱਡਿਆ ਹੋਇਆ, ਆਪਦੇ ਪਿੰਡ ਆ ਕੇ ਆਰਾਮ ਨਾਲ ਰਹਿਣ ਲੱਗ ਗਿਆ, ਖੇਤੀਬਾੜੀ ਕਰਨ ਲੱਗ ਗਿਆ। ਸੁੱਚੇ ਕੋਲੇ ਅੱਸੀ ਪਚਾਸੀ ਕਿੱਲੇ ਜ਼ਮੀਨ ਦੇ ਸੀ, ਆਹ ਸਾਰੇ ਕਤਲ ਕਰਕੇ ਨੇਕ ਚੱਲਣੀ ਤੇ ਆ ਕੇ ਪਿੰਡ ਰਹਿਣ ਲੱਗ ਗਿਆ। ਤੇ ਜਦੋਂ ਪਿੰਡ ਰਹਿਣ ਲੱਗ ਗਿਆ, ਇਤਿਹਾਸ ਨੂੰ ਕੁਝ ਹੋਰ ਮਨਜ਼ੂਰ ਸੀ। ਜੇ ਕਿਤੇ ਪਿੰਡ ਹੀ ਰਹਿਣ ਲੱਗ ਜਾਂਦਾ, ਹੋ ਸਕਦਾ ਗੱਲਾਂ ਬਾਤਾਂ ਨਾ ਹੁੰਦੀਆਂ। ਪਰ ਜਿਹੜਾ ਜਿਵੇਂ ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਸੁੱਚਾ ਸਿੰਘ ਸੂਰਮੇ ਦੇ ਰਿਸ਼ਤੇਦਾਰੀ ਦੇ ਵਿੱਚ ਇੱਕ ਅੱਗ ਲੱਗ ਗਈ। ਇਸੇ ਤਰ੍ਹਾਂ ਦੀ ਆਹ ਗੱਲਬਾਤ ਤੁਸੀਂ ਜਿਹੜੀ ਮੈਂ ਤੁਹਾਨੂੰ ਕਹਾਣੀ ਦੱਸਣ ਲੱਗਿਆ, ਇਹ ਤੁਸੀਂ ਉੜਦੀ ਉੜਦੀ ਜੀ ਤਾਂ ਸੁਣੀ ਹੋਊ, ਪਰ ਤੁਹਾਡੀ ਕਿਰਪਾ ਨਾਲ ਹੀ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਇਹ ਚਾਹਿਆ ਵੀ ਸੁੱਚਾ ਸਿੰਘ ਸੂਰਮੇ ਦਾ ਜਿਹੜਾ ਇਹ ਅਣਗੌਲਿਆ ਕਿੱਸਾ ਅਗਲਾ ਹਾਲੇ ਤੱਕ ਕਵੀਸ਼ਰਾਂ ਨੇ ਅੱਖੋਂ ਪਰੋਖੇ ਜਾਂ ਢਾਡੀਆਂ ਨੇ ਕਰਕੇ ਰੱਖਿਆ, ਜਾਂ ਚਲੋ ਪ੍ਰਚਲਿਤ ਨਹੀਂ ਹੋਇਆ, ਕਿਸੇ ਨੇ ਕੋਸ਼ਿਸ਼ ਵੀ ਕੀਤੀ ਹੋਊ, ਪਰ ਆਹ ਕਿੱਸਾ ਸੁੱਚਾ ਸੂਰਮੇ ਬਾਰੇ ਦੁਬਾਰੇ ਸ਼ਮਲਾ ਸਾਹਿਬ ਨੇ ਲਿਖਿਆ। ਕੀ ਹੋਇਆ? ਸੁੱਚਾ ਸਿੰਘ ਸੂਰਮੇ ਦੇ ਨਾਨਕੇ ਸੀ ਪਿੰਡ ਗਹਿਰੀ ਭਾਗੀ, ਗਹਿਰੀ ਭਾਗੀ।
ਸੁੱਚਾ ਸਿੰਘ ਸੂਰਮਾ ਨਾਨਕੇ ਪਿੰਡ ਪਹਿਲਾਂ ਬਚਪਨ ਦੇ ਵਿੱਚ ਵੀ ਰਹਿੰਦਾ ਹੋਊ, ਪਰ ਜਦੋਂ ਆ ਸਾਰੇ ਕਤਲ ਕਰਕੇ ਸਾਰਾ ਕੁਝ ਨਿਬੜ ਨਿਬੜਿਆ ਕੇ ਸੁੱਚਾ ਪਿੰਡ ਰਹਿਣ ਲੱਗ ਗਿਆ। ਗਹਿਰੀ ਭਾਗੀ ਇਹਦੇ ਮਾਮੇ ਹੋਰਾਂ ਦੀ ਡੈਥ ਉਦੋਂ ਤੱਕ ਹੋ ਚੁੱਕੀ ਸੀ ਸੁੱਚਾ ਸੂਰਮੇ ਦੇ। ਜਦੋਂ ਨਾਨੇ ਮਾਮੇ ਮੁੱਕ ਜਾਣ ਬਈ, ਨਾਨਕੇ ਨਾਲ ਸੰਬੰਧ ਵੀ ਘਟ ਜਾਂਦੇ ਆ, ਕਦੇ ਕਦੇ ਆਉਣਾ ਜਾਣਾ, ਫਿਰ ਤਾਂ ਬੰਦਾ ਖੁਸ਼ੀ ਗਮੀ ਤੇ ਜਾਂਦਾ ਕਿਤੇ ਨਾ ਕਿਤੇ। ਸੁੱਚਾ ਸਿੰਘ ਸੂਰਮੇ ਦੇ ਜਿਹੜੇ ਮਾਮੇ ਦਾ ਮੁੰਡਾ ਸੀ, ਜਾਣੀ ਇਹਦਾ ਭਰਾ ਲੱਗਿਆ, ਉਹਦੀ ਵੀ ਡੈਥ ਹੋ ਗਈ। ਜਦੋਂ ਮਰ ਗਿਆ, ਉੱਥੇ ਗਏ ਸਾਰੇ ਰਿਸ਼ਤੇਦਾਰ, ਭੈਣ ਭਾਈ, ਸੁੱਚੇ ਹੋਣੀ ਵੀ ਗਏ, ਡੈਥ ਹੋ ਗਈ। ਪਰ ਘਰੇ ਕੌਣ ਰਹਿ ਗਿਆ? ਨਾਨਕਿਆਂ ਦੇ ਪਰਿਵਾਰ ਚੋਂ ਕੌਣ ਰਹਿ ਗਿਆ? ਮਾਮੇ ਦਾ ਮੁੰਡਾ ਤਾਂ ਮਰ ਗਿਆ, ਘਰੇ ਇੱਕ ਤਾਂ ਰਹਿ ਗਈ ਉਹਦੇ ਘਰ ਵਾਲੀ ਰਾਜ ਕੌਰ, ਜਿਹਨੂੰ ਰਾਜੋ ਕਹਿੰਦੇ ਆ, ਰਾਜੋ। ਇੱਕ ਤਾਂ ਉਹ ਰਹਿ ਗਈ, ਦੋ ਰਹਿ ਗਏ ਬੱਚੇ ਨਾਨਕੇ ਪਰਿਵਾਰ 'ਚ ਛੋਟੇ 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 ਬੱਚਿਆਂ ਨੂੰ ਛੱਡ ਕੇ ਰਾਜ ਕੌਰ ਦਾ ਘਰ ਵਾਲਾ ਸੁੱਚਾ ਸਿੰਘ ਸੂਰਮੇ ਦੇ ਮਾਮੇ ਦਾ ਮੁੰਡਾ ਦੁਨੀਆ ਤੋਂ ਫੌਤ ਹੋ ਗਿਆ। ਤੇ ਜਦੋਂ ਤੁਹਾਨੂੰ ਪਤਾ ਬਾਈ, ਕੋਈ ਬੰਦਾ ਐ ਚੜ੍ਹਾਈ ਕਰ ਜੇ, ਚਾਹੇ ਜੋਬਨ ਰੁੱਤੇ ਕਰ ਜੇ, ਖਾਸ ਕਰਕੇ ਸਾਡੇ ਪਿੰਡਾਂ 'ਚ, ਪਿੰਡਾਂ ਵਾਲੇ ਮਾਹੌਲ 'ਚ ਇਹ ਹੈ ਵੀ ਉਹ ਤੋਂ ਬਾਅਦ ਜਦੋਂ ਕੋਈ ਹੋਰ ਸ਼ਰੀਕਾ ਕਬੀਲਾ ਚਾਹੇ ਨਾ ਹੋਵੇ, ਆਪਾਂ ਕੀ ਕਹਿਣਾ ਜਾ ਕੇ ਵੀ ਕੋਈ ਗੱਲ ਨਹੀਂ ਭਾਈ, ਫਿਕਰ ਨਾ ਕਰੀ। ਰਿਸ਼ਤੇਦਾਰ ਭੈਣ ਭਾਈ ਤਾਂ ਭੋਗ ਤੋਂ ਬਾਅਦ ਤੁਰ ਜਾਂਦੇ ਆ। ਫਿਰ ਪਿੰਡ ਵਾਲੇ ਆਂਢੀ ਗੁਆਂਢੀ ਆ ਕੇ ਇਹਦੀ ਭਰਜਾਈ ਨੂੰ, ਸੁੱਚੇ ਦੀ ਲੱਗੀ ਭਰਜਾਈ, ਇਹਦੀ ਮਾਮੇ ਦੀ ਨੂੰਹ ਨੂੰ ਆ ਕੇ ਕਹਿਣ ਲੱਗੇ ਲੋਕ ਵੀ ਕੋਈ ਗੱਲ ਨਹੀਂ, ਸਿਆਣੇ ਬਜ਼ੁਰਗ ਤੁਹਾਡੇ ਵਰਗੇ ਜਾਇਆ ਕਰਨ ਵੀ ਕੋਈ ਗੱਲ ਨਹੀਂ ਧੀਏ, ਜੇ ਤੇਰੇ ਘਰ ਵਾਲਾ ਚਲਿਆ ਗਿਆ ਸਾਨੂੰ ਆਪਦੇ ਪਿਓ ਸਮਝੀ, ਅਸੀਂ ਬੇਫਿਕਰ ਰਹਿ ਭਾਈ, ਤੇਰੇ ਨਾਲ ਖੜਿਆ ਹਰ ਦੁੱਖ ਸੁੱਖ 'ਚ। ਸਿਆਣੇ ਬੰਦੇ ਇਹ ਕਹਿਣ ਜਾਇਆ ਕਰਨ, ਮਾਈਆਂ ਜਾਇਆ ਕਰਨ, ਕੁੜੇ ਰਾਜਪੁਰੇ ਕੋਈ ਫਿਕਰ ਨਾ ਕਰੀ ਧੀਏ, ਕਿਸੇ ਗੱਲ ਦੀ ਲੋੜ ਹੋਵੇ ਸਾਨੂੰ ਦੱਸੀ। ਹੁਣ ਰਾਜਕੌਰ ਵੀ ਜਵਾਨੀ 'ਚ ਸੀਗੀ, ਹਲੇ ਵਿਆਹ ਹੋਏ ਨੂੰ ਥੋੜਾ ਟਾਈਮ ਹੋਇਆ ਸੀ, ਬੱਚੇ ਨਿਆਣੇ ਨਿਆਣੇ ਛੱਡ ਕੇ ਘਰ ਵਾਲਾ ਮਰ ਗਿਆ। ਜਦੋਂ ਹੋਰ ਲੋਕ ਆਇਆ ਕਰਨ ਤੇ ਇਸੇ ਪਿੰਡ ਦਾ, ਭਾਗੀ ਪਿੰਡ ਦਾ, ਗਹਿਰੀ ਭਾਗੀ ਪਿੰਡ ਦਾ ਬੰਦਾ ਇੱਕ ਤੁਸੀਂ ਸੁਣਿਆ ਹੋਊ ਗੱਜਣ, ਬਾਅਦ ਦੇ ਵਿੱਚ ਉਹਨੂੰ ਗੱਜਣ ਬੈਲੀ ਵੀ ਕਹਿਣ ਲੱਗ ਗਏ, ਬੈਲ ਕਮਾਉਣ ਲੱਗ ਗਿਆ ਸੀ ਬਾਅਦ ਚ। ਤਾਂ ਫਿਰ ਉਹ ਵੀ ਲੋਕਾਂ ਦੇ ਵਿੱਚ ਐਵੇਂ ਜਿਵੇਂ ਮਿਲਣ ਆਇਆ ਕਰੇ ਘਰੇ। ਪਹਿਲਾਂ ਤਾਂ ਉਹ ਵੀ ਹਾਲ ਚਾਲ ਹੀ ਪੁੱਛਣ ਜਾਇਆ ਕਰੇ ਵੀ ਕੋਈ ਗੱਲ ਨਹੀਂ ਭਾਈ, ਕਿਸੇ ਚੀਜ਼ ਦੀ ਲੋੜ ਹੋਏ ਦੱਸੀ। ਪਰ ਦੇਖ ਕੇ ਰਾਜੋ ਦਾ ਹੁਸਨ, ਰਾਜੋ ਦੀ ਦੇਖ ਕੇ ਜਵਾਨੀ, ਮਨ ਦੇ ਵਿੱਚ ਬੇਈਮਾਨਾ ਆਇਆ ਕਿਤੇ ਨਾ ਕਿਤੇ ਗੱਜਣ ਬੈਲੀ ਦੇ। ਜਦੋਂ ਬੇਈਮਾਨਾ ਆਇਆ, ਫਿਰ ਪਹਿਲਾਂ ਤਾਂ ਉਹ ਐ ਸਾਦਾ ਜਾਂਦਾ ਬੰਦਾ, ਪਿੰਡ 'ਚ ਥੋੜੀ ਟੌਰ ਲੈ ਕੇ ਜਾਂਦਾ ਹੈ। ਤੇ ਜਦੋਂ ਇਹਨੂੰ ਵੀ ਕੋਈ ਮਾੜੀ ਮੋਟੀ ਐ ਅੱਖ ਉਹਦੀ ਵੀ ਡਿੱਗਦੀ ਲੱਗੀ ਥੱਲੇ ਨੂੰ, ਤੇ ਇਹਦੀ ਵੀ ਫੇਰ ਇਹ ਦਾੜੀ ਨੂੰ ਮਸਮਾ ਲਾ ਕੇ ਜਾਣ ਲੱਗ ਗਿਆ। ਦਾੜੀ ਜੀ ਬੰਨ ਕੇ ਮੁੱਛਾਂ ਜਿਹੀਆਂ ਇਹਦੇ ਵਾਂਗ ਖੜੀਆਂ ਕਰਕੇ ਇਹਨੇ ਆਖਿਆ ਵੀ ਦੇਖਾਂਗੇ ਤੋਰੂਆ ਤੋਰ ਕੇ, ਰਾਜਪੁਰੇ ਜੇ ਕਿਸੇ ਚੀਜ਼ ਦੀ ਲੋੜ ਹੋਈ ਦੱਸੀ। ਪਹਿਲਾਂ ਪਹਿਲਾਂ ਤਾਂ ਭਾਈ, ਫਿਰ ਰਾਜਪੁਰੇ, ਉਹ ਵੀ ਪਹਿਲਾਂ ਪਹਿਲਾਂ ਤਾਂ ਬਾਈ, ਫਿਰ ਕੋਈ ਨਹੀਂ ਜੀ ਜੀ। ਹੁਣ ਜਦੋਂ ਬੰਦਾ ਅੱਖ ਫੜ ਲੈਂਦੇ ਆ ਬੰਦੇ ਇੱਕ ਦੂਜੇ ਦੀ, ਰਾਜਪੁਰ ਤੇ ਗੱਜਣ ਇੱਕ ਦੂਜੇ ਨਾਲ ਆਉਣ ਜਾਣ ਵੱਧ ਗਿਆ। ਕੀ ਕਰਿਆ ਕਰਨ, ਜੇ ਕਿਸੇ ਦੀ ਚੀਜ਼ ਦੀ ਲੋੜ ਹੋਇਆ ਕਰੇ, ਛੋਟੇ ਜਵਾਕ ਨੂੰ ਜਾਵੇ ਤੇਰੇ ਚਾਚੇ ਨੂੰ ਕਹਿ ਫਲਾਣੀ ਚੀਜ਼ ਸਾਡੇ ਘਾਟ ਅੱਜ ਲਿਆ ਕੇ ਦੇਵੇ, ਜਾਂ ਐਂ ਕਰਕੇ ਸੁਨੇਹਾ ਲਾਇਆ। ਜਦੋਂ ਆਉਣ ਜਾਣ ਲੱਗੇ, ਮੁੱਕਦੀ ਗੱਲ ਮੁੱਕਦੀ ਗੱਲ, ਕਿਉਂਕਿ ਬਾਈ ਜਦੋਂ ਨਾ ਜਦੋਂ ਸਹਾਰਾ ਨਾ ਰਹੇ ਔਰਤ, ਵੈਸੇ ਤਾਂ ਔਰਤਾਂ ਸਮਾਜ ਦੇ ਵਿੱਚ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਕੱਲੀਆਂ ਨੇ ਰਹਿ ਕੇ ਸਾਰੀ ਜ਼ਿੰਦਗੀ ਬੜੀ ਐਨ ਡਾਂਗ ਦੇ ਜ਼ੋਰ ਤੇ ਕੱਟੀ ਹੈ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ ਔਰਤ ਜੋ ਕੁਝ ਕਰ ਸਕਦੀ ਹੈ, ਪਹਿਲਾਂ ਸਮਝਿਆ ਜਾਂਦਾ ਸੀ ਪੈਰ ਦੀ ਜੁੱਤੀ, ਪਰ ਜੋ ਕੁਝ ਕਰ ਸਕਦੀ ਹੈ ਔਰਤ ਉਹ ਬੰਦੇ ਵੀ ਨਹੀਂ ਕਰ ਸਕਦੇ। ਮੈਨੂੰ ਲੱਗਦਾ ਹੈ ਦੇਸ਼ ਦੀ ਪ੍ਰਧਾਨ ਮੰਤਰੀ, ਰਾਸ਼ਟਰਪਤੀ ਔਰਤ ਰਹਿ ਗਈ। ਗੁਰਬਾਣੀ ਕਹਿੰਦੀ ਹੈ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਉਹ ਔਰਤ ਦੇ ਚਰਨਾਂ ਦੇ ਵਿੱਚ ਸਿਰ ਝੁਕਦਾ ਜੀ ਸਾਡਾ। ਪਰ ਜਦੋਂ ਜਦੋਂ ਉਹ ਫਿਰ ਦੂਜਾ ਪੱਖ ਇਹ ਵੀ ਹੈ, ਤਿੰਨ ਸੌ ਪੈਂਹਠ ਚੁਹੱਤਰ ਵੀ ਕਹਿੰਦੇ ਆ, ਉਹ ਤਿੰਨ ਸੌ ਪੈਂਹਠ ਚੁਹੱਤਰ ਵੀ ਕਹਿੰਦੇ ਆ, ਫਿਰ ਕਿਸੇ ਨੇ ਕੁਛ ਲਿਖਿਆ, ਕਿਸੇ ਨੇ ਕੁਛ ਲਿਖਿਆ, ਪਰ ਜਦੋਂ ਜਦੋਂ ਫਿਰ ਵੱਧ ਚੱਲਣ ਹੋ ਜੇ, ਫਿਰ ਇਹ ਆਪਦੇ ਬੱਚੇ ਖਾਣ ਥੀ ਵੀ ਜਾਂਦੀ ਹੈ। ਫਿਰ ਜਦੋਂ ਨਾ ਇੱਜ਼ਤ ਵਾਲੇ ਰਾਹ ਛੱਡ ਕੇ ਗੱਜਣ ਦੇ ਵੱਲ ਝੁਕਣ ਲੱਗ ਗਈ, ਐ ਜਿਵੇਂ ਉਹ ਬੇਲ ਜਿਹੀ ਨਹੀਂ ਹੁੰਦੀ, ਅਮਰ ਬੇਲ ਕਹਿੰਦੇ ਨੇ ਜਿਹਨੂੰ ਆਪਾਂ, ਉਹ ਸਹਾਰਾ ਭਾਲਦੀ ਹੁੰਦੀ ਹੈ ਊਂ ਧਰਤੀ ਤੇ ਢੇਰੀ, ਪਰ ਜਦੋਂ ਸਹਾਰਾ ਮਿਲ ਜੇ ਫਿਰ ਦਰਖਤ ਨੂੰ ਛਾਂ ਕਰ ਦਿੰਦੀ ਹੈ ਉੱਤੋਂ ਦੀ। ਫੇਰ ਗੱਜਣ ਆ ਗਿਆ ਘਰੇ, ਬਾਬਾ ਰਾਜੋ ਕੋਲੇ ਬਹਿ ਗਿਆ। ਰਾਜੋ ਵੀ ਕਹਿੰਦੀ ਗੱਜਣਾ ਗੱਲ ਸੁਣ ਲੈ, ਅੱਖ ਤਾਂ ਮੈਨੂੰ ਵੀ ਤੇਰੀ ਬਦਲੀ ਲੱਗਦੀ ਹੈ, ਪੜ੍ਹ ਲਈ ਅੱਖ ਮੈਂ, ਪਰ ਗੱਲ ਇਹ ਹੈ ਜੇ ਮੈਂ ਹੁਣ ਤੇਰੇ ਨਾਲ ਆੜੀ ਪਾ ਲਈ ਮੰਨ ਲੈ, ਜੇ ਤੂੰ ਕਹਿਣਾ ਹੈ ਮੈਨੂੰ ਤੇਰੇ ਇਰਾਦੇ ਪਤਾ ਲੱਗ ਰਹੇ ਨੇ, ਪਰ ਗੱਲ ਇਹ ਹੈ ਮੈਂ ਹੁਣ ਮੇਰੇ ਸਿਰ ਦਾ ਚਲਿਆ ਗਿਆ ਸਾਈਂ, ਮੇਰੇ ਜਵਾਕਾਂ ਦਾ ਪਿਓ ਮਰ ਗਿਆ, ਤੈਨੂੰ ਪਤਾ ਹੈ। ਨਾਲੇ ਤਾਂ ਮੈਂ ਮੈਂ ਤੇਰੇ ਨਾਲ ਜੇ ਕਿਤੇ ਆੜੀ ਪਾ ਕੇ ਤੇਰੇ ਨਾਲ ਯਾਰੀ ਲਾ ਕੇ ਨਾਲੇ ਤਾਂ ਕਰਵਾ ਲਾਂ ਬਦਨਾਮੀ, ਨਾਲੇ ਤੂੰ ਦੇ ਜੇ ਬਾਅਦ ਚ ਧੋਖਾ, ਹੁਣ ਤਾਂ ਮੈਂ ਬਸਦੀ ਆ, ਫਿਰ ਮੈਂ ਜਮੀ ਮਾਰੀ ਜਾਊਂ। ਅੱਗੋਂ ਗੱਜਣ ਕਹਿੰਦਾ ਫਿਰ ਤੈਨੂੰ ਮੇਰੇ ਬਾਰੇ ਪਤਾ ਨਹੀਂ, ਹਲੇ ਜੱਟ ਦੀ ਗੱਲ ਕੱਲੇ ਆਪਣੇ ਪਿੰਡ 'ਚ ਨਹੀਂ, ਆਲੇ ਦਾਲੇ ਦੇ ਪਿੰਡਾਂ 'ਚ ਜਾ ਕੇ ਪੁੱਛ ਲਈ ਵੀ ਗੱਜਣ ਕਿਹੜੀ ਸ਼ੈ ਦਾ ਨਾਂ ਹੈ। ਜਿੱਥੇ ਮੈਂ ਖੜ ਗਿਆ, ਜਿੱਥੇ ਮੈਂ ਮੈਨੂੰ ਧਰਤਾ ਨਾ, ਜਿੱਥੇ ਮੈਨੂੰ ਅਸਧੀਰ ਨਾ ਸਮਝ ਲਈ, ਮੈਂ ਤਾਂ ਲੋਹੇ ਦਾ ਗਾਡਰ ਹਾਂ, ਲੋਹੇ ਦਾ ਗਾਡਰ, ਨਾ ਝੁਕਾਂ ਨਾ ਟੁੱਟਾਂ, ਜਿੱਥੇ ਅੜ ਗਏ ਬਸ ਉੱਥੇ ਖੜ ਗਏ। ਲੈ ਰਾਜੋ ਤੇ ਗੱਜਣ ਬਾਬਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ, ਸਵਾਲ ਜਵਾਬ ਪਹਿਲਾਂ ਆੜੀ ਲੱਗਣ ਵੇਲੇ। ਉਹ ਕਹਿੰਦੀ ਗੱਲ ਸੁਣ ਲੈ, ਲੈ ਧੋਖਾ ਨਾ ਦੇ ਜੀ, ਅੱਜ ਤੋਂ ਤੇਰੀ ਮੈਂ ਹੋ ਗਈ। ਗੱਜਣ ਕਹਿੰਦਾ ਬੇਫਿਕਰ ਰਹਿ, ਅੱਜ ਤੋਂ ਮੈਂ ਵੀ ਤੇਰਾ। ਆਲੇ ਦੁਆਲੇ ਦੇ ਪਿੰਡਾਂ 'ਚ ਪੁੱਛਣਾ ਮੇਰੇ ਬਾਰੇ ਪਤਾ ਕਰ ਲੈ, ਮੈਂ ਨਾ ਝੁਕਾਂ ਨਾ ਟੁੱਟਾਂ। ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਜੋ ਗੱਲਾਂ ਬਾਤਾਂ ਲਿਖੀਆਂ, ਦੱਸ ਬਾਬਾ ਕੀ ਲਿਖਿਆ।
ਹੋ ਦੁਨੀਆ ਨੂੰ ਠੋਕਰ ਮਾਰੀ ਛੱਡੀ ਹਰ ਰਿਸ਼ਤੇਦਾਰੀ, ਦੁਨੀਆ ਨੂੰ ਠੋਕਰ ਮਾਰੀ ਛੱਡੀ ਹਰ ਰਿਸ਼ਤੇਦਾਰੀ, ਤਾਂ ਹੀ ਆ ਜਿੰਦੜੀ ਸੱਜਣਾ ਤੇਰੇ ਨਾਲ ਹੋਈ ਐ, ਧੋਖਾ ਨਾ ਦੇ ਜੀ ਗੱਜਣਾ ਇਹੀ ਅਰਜ਼ੋਈ ਐ, ਧੋਖਾ ਨਾ ਦੇ ਜੀ ਗੱਜਣਾ ਵੇ।
ਓ ਮੇਰੀ ਤੂੰ ਯਾਰੀ ਬਾਰੇ ਪਿੰਡਾਂ ਚੋਂ ਪੁੱਛ ਮੁਟਿਆਰੇ, ਮੇਰੀ ਤੂੰ ਯਾਰੀ ਬਾਰੇ ਪਿੰਡਾਂ ਚੋਂ ਪੁੱਛ ਮੁਟਿਆਰੇ, ਜਿੱਥੇ ਵੀ ਖੜ ਗਏ ਆਪਾਂ, ਜਿੱਥੇ ਵੀ ਖੜ ਗਏ ਆਪਾਂ, ਪਲਟੀ ਨਾ ਮਾਰੀ ਐ। ਲੋਹੇ ਦੇ ਗਾਡਰ ਵਰਗੀ ਮਿੱਤਰਾਂ ਦੀ ਯਾਰੀ ਐ, ਝੁਕਦੀ ਤੇ ਟੁੱਟਦੀ ਹੈ ਨਹੀਂ।
ਹੋ ਜਲ ਦੇ ਵਿੱਚ ਸੜਨਾ ਪੈਂਦਾ, ਅੱਗ ਦੇ ਵਿੱਚ ਸੜਨਾ ਪੈਂਦਾ, ਜਲ ਦੇ ਵਿੱਚ ਮਰਨਾ ਪੈਂਦਾ, ਥਲ ਦੇ ਵਿੱਚ ਸੜਨਾ ਪੈਂਦਾ, ਆਸ਼ਿਕ ਨੂੰ ਹੱਸਦੇ ਹੱਸਦੇ ਸੂਲੀ ਤੇ ਚੜਨਾ ਪੈਂਦਾ, ਮਹਿੰਗੀ ਖੁਸ਼ਬੋਈ ਐ, ਧੋਖਾ ਨਾ ਦੇ ਜੀ ਗੱਜਣਾ, ਇਹੀ ਰਜ਼ੋਈ ਐ, ਧੋਖਾ ਨਾ ਦੇ ਜੀ ਗੱਜਣਾ ਵੇ।
ਉਹ ਲੱਗੀ ਜੱਟ ਤੋੜ ਚੜਾਊ, ਮੌਤੋਂ ਨਾ ਦਿਲ ਘਬਰਾਊ। ਉਹ ਲੱਗੀ ਜੱਟ ਤੋੜ ਚੜਾਊ, ਉਹ ਮੌਤੋਂ ਨਾ ਦਿਲ ਘਬਰਾਊ। ਉਹ ਪੈ ਗਈ ਜੇ ਗੋਲੀ ਖਾਣੀ, ਉਹ ਪਿੱਠ ਤੇ ਨੀ ਹਿੱਕ ਤੇ ਖਾਊ। ਮਰਨਾ ਇੱਕ ਵਾਰੀ ਐ, ਲੋਹੇ ਦੇ ਗਾਡਰ ਵਰਗੀ ਉਹ ਮਿੱਤਰਾਂ ਦੀ ਯਾਰੀ ਐ, ਉਹ ਝੁਕਦੀ ਤੇ ਟੁੱਟਦੀ ਹੈ ਨਹੀਂ।
ਉਹ ਦੁਸ਼ਮਣ ਜੇ ਗੋਲੀ ਛੱਡੂ ਪਹਿਲਾਂ ਉਹ ਮੇਰੇ ਲੱਗੂ, ਦੁਸ਼ਮਣ ਜੇ ਗੋਲੀ ਛੱਡੂ ਪਹਿਲਾਂ ਉਹ ਮੇਰੇ ਲੱਗੂ, ਕੱਲੇ ਨੂੰ ਛੱਡ ਕੇ ਗੱਜਣਾ ਤੇਰੀ ਨਾ ਰਾਜੋ ਬੱਚੂ, ਕੱਲੇ ਨੂੰ ਛੱਡ ਕੇ ਗੱਜਣਾ ਤੇਰੀ ਨਾ ਰਾਜੋ ਬੱਚੂ, ਸੱਚੀ ਦਿਲ ਜੋਈ ਐ, ਧੋਖਾ ਨਾ ਦੇ ਜੀ ਗੱਜਣਾ, ਤੇਰੀ ਰਜ਼ੋਈ ਐ, ਧੋਖਾ ਨਾ ਦੇ ਜੀ ਗੱਜਣਾ ਵੇ।
ਉਹ ਸ਼ਮਲੇ ਸੌਖਾ ਕੇ ਆਖਾਂ ਕਰ ਜਾਂਗੇ ਪੈੜਾਂ ਆਪਾਂ, ਸ਼ਮਲੇ ਸੌਖਾ ਕੇ ਆਖਾਂ ਉਹ ਕਰ ਜਾਂਗੇ ਪੈੜਾਂ ਆਪਾਂ। ਸਾਡੇ ਤਾਂ ਦਿਲ ਵੀ ਵੱਟ ਗਏ, ਵੱਟੀਆਂ ਨੀ ਕੱਲੀਆਂ ਛਾਪਾਂ। ਪੱਕੀ ਦਿਲਦਾਰੀ ਐ, ਲੋਹੇ ਦੇ ਗਾਡਰ ਵਰਗੀ ਉਹ ਮਿੱਤਰਾਂ ਦੀ ਯਾਰੀ ਐ, ਲੋਹੇ ਦੇ ਗਾਡਰ ਵਰਗੀ।
ਹੋ ਧੋਖਾ ਨਾ ਦੇ ਜੀ ਗੱਜਣਾ,
ਨੀ ਦਿਲ ਨੂੰ ਤੂੰ ਰੱਖ ਟਿਕਾਣੇ
ਤੈ ਧੋਖਾ ਨਾ ਦੇ ਜੀ ਗੱਜਣਾ।
ਹਾਂ, ਦੱਸਿਓ ਮਾਰ ਕੇ ਤਾੜੀ। ਧੰਨਵਾਦ ਬਈ। ਬਾਬਾ ਸੰਗਤ ਦੀ ਕਿਰਪਾ ਨਾਲ ਸੁੱਚਾ ਆਪਣਾ ਦੂਜਾ ਵੀ ਪਾਸ ਆ, ਪਾਰਟ ਵੀ ਮਿਲਣ ਲੱਗਾ। ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਤੋਂ ਚੈੱਕ ਕੇ ਕਰਾਉਣੀ ਹੈ ਕਵਿਤਾ ਵੀ ਕਿਵੇਂ ਲਿਖੀ ਹੈ। ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ, ਬਸ ਤੂੰ ਗਾਹਾਂ ਬਣਦਾ ਦੇਖਿਓ ਕੀ ਹੈ। ਮੈਂ ਪਹਿਲੇ ਸਾਲ ਵੀ ਕਿਹਾ ਸੀਗਾ, ਆਪਾਂ ਹੁਣ ਲੈਕਚਰ ਨਹੀਂ ਕਰਨਾ, ਗੱਲਾਂ ਬਾਤਾਂ ਨਹੀਂ ਕਰਨੀਆਂ, ਜਿੰਨਾ ਕੁ ਟਾਈਮ ਲਾਉਣਾ ਹੈ ਬਸ ਐ ਕੁੱਤੇ ਨਾਲ ਕੁੱਤਾ ਨਹੀਂ ਰਲਣ ਦੇਣਾ। ਜੱਸ ਕੇ ਬੈਠੇ ਰਹੋ। ਧੰਨਵਾਦ। ਉਧਰ ਦੀ ਆ ਜਾ ਬਈ ਫਟਾਫਟ।
ਫਟਾਫਟ ਚਾਰ ਨਾ ਬੋਲ ਲੈ ਕੇ। ਹਾਂਜੀ, ਤੇ ਬਈ ਮੈਂ ਬਹੁਤ ਧੰਨਵਾਦ ਵੀ ਕਰਦਾ ਮੇਰੇ ਪਿੰਡੋਂ, ਪੁਰਾਣੇ ਪਿੰਡੋਂ ਮੇਰਾ ਕਲਾਸ ਫੈਲੋ ਵੀ ਪਵਨਦੀਪ, ਸਾਡਾ ਭਰਾ, ਅਸੀਂ ਇਕੱਠੇ ਪੜ੍ਹੇ ਤਿੰਨ ਚਾਰ ਸਾਲ, ਚਾਰ ਸਾਲ, ਤੇ ਹੁਣ ਇੱਥੇ ਉਹ ਸਹੁਰੀ ਆਇਆ ਹੋਇਆ। ਕੰਜ ਦਾ ਤਾਂ ਹੀ ਪਰਾਂ ਮੁੜ ਗਿਆ, ਅੱਜ ਸਹੁਰਿਆਂ 'ਚ ਚੜਾਈ ਹੈ ਇਹਦੀ, ਮਿਲ ਕੇ ਵੀ ਨਹੀਂ ਗਿਆ ਦੇਖ ਲੈ ਮੇਰੇ ਪੁੱਤ ਦਾ। ਚਾਰ ਪੰਜ ਸਾਲ ਇਕੱਠੇ ਪੜ੍ਹੇ ਅਸੀਂ। ਪਵਨਦੀਪ ਉਹ ਭਰਾ ਫੌਜ ਦੇ ਵਿੱਚ ਹੈ, ਮੈਂ ਤੁਹਾਡੀ ਕਿਰਪਾ ਨਾਲ ਪੁਲਿਸ 'ਚ ਨੌਕਰੀ ਕਰਦਾ, ਤੇ ਅਸੀਂ ਜਿਹੜੀ ਇੱਕ ਹੀ ਉਸਤਾਦ ਦੇ ਚੇਲੇ ਆ, ਡਾਕਟਰ ਪਿਆਰਾ ਸਿੰਘ, ਸੁਖਜਿੰਦਰ ਮਾਸਟਰ ਹੋਣੀ, ਉਹ ਗੁਰਤੇਜ ਮਾਸਟਰ ਹੋਣੀ, ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਕਿਰਪਾ ਦੇ ਨਾਲ ਬਸ ਜਾਣੀ ਚਾਰ ਅੱਖਰ ਪੜ੍ਹ ਕੇ ਥੋੜੀ ਜਿਹੀ ਨੌਕਰੀ ਲਾ ਕੇ। ਬਹੁਤ ਬਹੁਤ ਧੰਨਵਾਦ। ਮੇਰਾ ਕਲਾਸ ਫੈਲੋ ਸੀ, ਤੇ ਜੇ ਬਾਅਦ ਚ ਆਇਆ ਮਿਲ ਕੇ ਜਾਈ ਯਾਰ, ਇਹਨਾਂ ਜਾਈ ਜੇ ਕਿਤੇ ਬਾਅਦ ਸੁਣਦਾ ਹੈ, ਕਿਉਂਕਿ ਕਾਫੀ ਟਾਈਮ ਬਾਅਦ ਇਕੱਠੇ ਹੋਏ ਆ।
ਬਾਈ ਚੁੱਪ ਕਰਕੇ ਘਰੇ ਬਹਿ ਜਾਓ, ਅੱਜ ਨਹੀਂ ਆਉਂਦੇ ਅਸੀਂ ਇੱਥੇ।
ਤੇ ਫੌਜ 'ਚ ਨੌਕਰੀ ਕਰਦਾ, ਮੈਂ ਪੁਲਿਸ 'ਚ ਮਿਲਿਆ ਮਿਲਿਆ ਜਾਂਦੀ ਆ। ਬੋਲ
ਹੈਲੋ।
ਹੈਲੋ, ਬਹੁਤ ਬਹੁਤ ਧੰਨਵਾਦ ਜੀ ਸਰਦਾਰ ਰਵਿੰਦਰ ਸਿੰਘ ਜੀ।